ਬਟਾਲਾ ਦੇ ਤੰਗ ਬਾਜ਼ਾਰ ਟਿੱਬਾ ਬਾਜ਼ਾਰ 'ਚ ਦੇਰ ਰਾਤ ਘਰ ਦੇ ਬਾਹਰ ਖੜੇ ਇੱਕ ਸਪਲੈਂਡਰ ਮੋਟਰਸਾਈਕਲ ਨੂੰ ਇੱਕ ਨੌਜਵਾਨ ਕੁਝ ਹੀ ਮਿੰਟਾਂ ਵਿੱਚ ਦੋਵੇਂ ਲੋਕ ਤੋੜ ਕੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਉਧਰ ਇਸ ਵਾਰਦਾਤ ਨੂੰ ਅੰਜਾਮ ਦਿੰਦਾ ਨੌਜਵਾਨ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਉੱਥੇ ਹੀ ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਕੋਈ ਇੱਕ ਵਾਰਦਾਤ ਨਹੀਂ ਹੈ, ਐਸੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਹਨ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਇਹਨਾਂ ਉੱਤੇ ਨੱਥ ਪਾਈ ਜਾਵੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਹਾਂਜੀ, ਇੱਥੇ ਹੋਈ ਹੈ ਰਾਤੀ ਕੋਈ ਮਤਲਬ 3 ਵਜੇ, 3 ਵਜੇ 31 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ ਸੀਸੀਟੀਵੀ 'ਚ ਆਇਆ ਵਾ। ਉਦੋਂ ਗੱਡੀ ਘੁਰਾੜ ਸੀ ਔਰ ਉਹ ਅੰਦਰ ਗਿਆ ਵਾ 3 ਵਜੇ 34 ਮਿੰਟ ਦੇ ਉੱਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ 3 ਮਿੰਟ ਦੇ ਵਿੱਚ। ਦੋ ਲੋਕ ਨੇ ਖੋਲ੍ਹੇ ਨੇ, ਇੱਕ ਹੈਂਡਲ ਵਾਲਾ, ਇੱਕ ਥੱਲੇ ਵਾਲਾ। ਖਾਲੀ ਇਹ ਨਹੀਂ, ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ, ਦੋ, ਤਿੰਨ, ਚਾਰ ਵਾਰਦਾਤਾਂ ਹੋ ਰਹੀਆਂ ਨੇ। ਕੋਈ ਇੱਕ ਦਿਨ ਐਸਾ ਮਹਿਫੂਜ਼ ਨਹੀਂ ਆ ਰਿਹਾ, ਕਦੀ ਮੋਬਾਈਲ, ਕਦੀ ਕਿਸੇ ਦੀ ਕੋਠੀ 'ਚ। ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਾਧਾ ਕ੍ਰਿਸ਼ਨ ਕਲੋਨੀ 'ਚ, ਫੜੇ ਗਏ ਨੇ ਬੰਦੇ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਵੀ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ, ਇਹ ਜਿਹੜਾ ਇਲਾਕਾ ਵਾ ਬੀਕੋ ਵਾਲਾ, ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਾਹ ਰੱਖੀ ਜਾਵੇ, ਨਕੇਲ ਪਾਈ ਜਾਵੇ, ਕਿਉਂਕਿ 100% ਦੇ ਵਿੱਚ ਨੇ ਜੇ ਬੰਦੇ ਇਹ ਸ਼ਾਮਲ ਨੇ। ਕੋਈ ਵੀ ਦਿਨ ਐਸਾ ਨਹੀਂ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ, ਕੋਈ ਮੋਬਾਈਲ, ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਪਾਟ ਨਹੀਂ ਹੁੰਦੀ ਪਈ।
ਕਿੱਦਾਂ ਦਾ ਹੁਲੀਆ ਸੀ ਜਿਹੜਾ ਇਹ ਚੁੱਕ ਕੇ ਲੈ
ਹੁਲੀਆ ਨੇ ਮੂੰਹ ਬੰਨਿਆ ਸੀ ਉਹਨੇ ਆਪਣਾ, ਜੈਕਟ ਪਾਈ ਸੀ। ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਾਜ਼ਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖੌਫ ਨਹੀਂ ਪ੍ਰਸ਼ਾਸਨ ਦਾ। ਕੋ ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ, ਲੇਕਿਨ ਉਹਨਾਂ ਹੂਟਰ ਜਿਹੜਾ ਤੇਜ਼ ਹੁੰਦਾ ਹੈ, ਹੂਟਰ ਮਾਰਦੇ ਨੇ, ਜਿਹੜਾ ਕੋਈ ਚੋਰੀ ਕਰਨ ਆਇਆ ਵੀ ਹੁੰਦਾ ਉਹ ਸਾਈਡ ਤੇ ਹੋ ਜਾਂਦਾ, ਜੇ ਲੰਘ ਜਾਂਦਾ ਆਪਣਾ, ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ।